ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਏ ਦਿਨ ਹੀ ਠੱਗੀਆਂ ਠੋਰੀਆਂ ਦੇ ਨਵੇਂ-ਨਵੇਂ ਮਾਮਲੇ ਸਾਹਮਣੇ ਆ ਰਹੇ ਨੇ ਤੇ ਬਠਿੰਡਾ ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਡਾਕਟਰ ਨੂੰ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਸ਼ਖਸ ਹੈ ਜਿਸ ਦੇ ਵੱਲੋਂ ਕਾਲ ਕੀਤੀ ਗਈ ਹੈ, ਇਹਨਾਂ ਦਾ ਸ਼ੇਅਰ ਸੈਟਿੰਗ ਦਾ ਬਿਜ਼ਨਸ ਹੈ। ਤਾਂ ਡਾਕਟਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਇਹ ਲਗਾ ਲੈਂਦੇ ਨੇ ਤੇ ਭਰਮਾਉਂਦੇ ਹੋਏ ਉਸ ਦੇ ਕੋਲੋਂ ਇਨਵੈਸਟਮੈਂਟ ਕਰਵਾ ਲੈਂਦੇ ਨੇ। ਤਾਂ ਦੱਸਿਆ ਜਾ ਰਿਹਾ ਕਿ 5 ਕਰੋੜ ਤੋਂ ਵੱਧ ਦੇ ਜਿਹੜੇ ਸ਼ੇਅਰ ਨੇ ਇਸ ਡਾਕਟਰ ਦੇ ਵੱਲੋਂ ਇੱਥੇ ਖਰੀਦ ਲਏ ਜਾਂਦੇ ਨੇ। ਫੋਨ ਦੇ ਉੱਤੇ ਇਹ ਸਾਰੀ ਗੱਲਬਾਤ ਹੁੰਦੀ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤਾਂ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਜਿਹੜੀ ਕੰਪਨੀ ਜਿਸ ਦਾ ਜ਼ਿਕਰ ਕਰਕੇ ਇੱਥੇ ਸ਼ੇਅਰ ਵੇਚੇ ਗਏ ਸਨ, ਉਹ ਕੰਪਨੀ ਜਿਹੜੀ ਹੈ ਫਰਾਡ ਹੈ, ਕੋਈ ਲੀਗਲ ਕੰਪਨੀ ਨਹੀਂ ਹੈ। ਜਿਸ ਤੋਂ ਬਾਅਦ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ IT cell ਦੀ ਮਦਦ ਦੇ ਨਾਲ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹ ਜਿਹੜੇ ਦੋਸ਼ੀ ਨੇ, ਆਖਰ ਕਿੱਥੋਂ ਫੋਨ ਕਾਲ ਕੀਤੀ ਗਈ ਹੈ, ਕਿੱਥੋਂ ਇਹਨਾਂ ਦੇ ਵੱਲੋਂ ਇਹ ਜਿਹੜਾ ਆਪਣਾ ਸਾਰਾ ਧੰਦਾ ਚਲਾਇਆ ਜਾ ਰਿਹਾ, ਆਏ ਦਿਨ ਲੋਕਾਂ ਨੂੰ ਫਸਾਇਆ ਜਾ ਰਿਹਾ ਹੈ, ਤਾਂ ਇਸ ਦੀ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾਵੇਗੀ। ਇਸ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਜਿਹੜੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਕੇਸ ਹੈ ਉਹ ਦਰਜ ਹੋ ਚੁੱਕਿਆ ਹੈ ਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਇੱਕ ਮਾਮਲਾ ਸਾਹਮਣੇ ਡਾਕਟਰ ਨਾਲ ਫਰਾਡ ਹੋਇਆ, ਠੱਗੀ ਹੋਈ ਹੈ, ਕਿੰਨੀ ਅਮਾਉਂਟ ਹੈ ਤੇ ਕੀ ਕਾਰਵਾਈ ਹੋਈ ਹੈ ਪੁਲਿਸ?
ਇਹ ਡਾਕਟਰ ਕਸ਼ਿਸ਼ ਗਰਗ ਹੈਗੇ, ਜਿਨ੍ਹਾਂ ਨੇ ਪੁਲਿਸ ਦੇ ਕੋਲ ਇੱਕ ਕੰਪਲੇਂਟ ਕੀਤੀ ਹੈ ਕਿ 25 ਅਪ੍ਰੈਲ ਨੂੰ ਉਸ ਨੂੰ ਇੱਕ ਫੋਨ ਕਾਲ ਆਈ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜੇ ਸ਼ੇਅਰਸ ਦੇ ਪਰਚੇਜ਼ ਦਾ ਜਾਂ ਸੈਲਿੰਗ ਦਾ ਕੰਮ ਕਰਦੇ ਹਾਂ ਤੇ ਸਾਡੀ ਫਰਮ ਜਿਹੜੀ ਹੈਗੀ ਹੈ ਲੀਗਲ ਪ੍ਰੋਸੀਡਿੰਗਸ ਦੇ ਨਾਲ ਰਜਿਸਟਰਡ ਹੈਗੀ ਹੈ। ਸੋ ਜਿਹੜੀ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਨੇ ਡਾਕਟਰ ਸਾਹਿਬ ਨੂੰ ਜਿਹੜਾ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਭਰਮਾ ਲਿਆ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਕੁੱਲ ਉਸ ਫਰਮ ਦੇ ਵਿੱਚ 5 ਕਰੋੜ 93 ਲੱਖ 600 ਦੇ ਕਰੀਬ ਜਿਹੜੀ ਹੈਗੀ ਇਨਵੈਸਟਮੈਂਟ ਕੀਤੀ, ਸ਼ੇਅਰ ਜਿਹੜੇ ਸੀਗੇ ਪਰਚੇਜ਼ ਕੀਤੇ ਸੀਗੇ। ਪਰ ਬਾਅਦ ਦੇ ਵਿੱਚ ਜਿਹੜੇ ਪੁਲਿਸ ਦੀ ਤਫਤੀਸ਼ ਕੀਤੀ, ਪਤਾ ਲੱਗਿਆ ਤਾਂ ਇਹ ਜਿਹੜੀ ਫਰਮ ਸੀਗੀ ਇਹ ਫਰਾਡ ਸੀਗੀ ਤੇ ਇਹਦੇ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ 87 ਨੰਬਰ FIR ਦਰਜ ਰਜਿਸਟਰ ਕਰ ਲਈ, ਅੰਡਰ ਸੈਕਸ਼ਨ 420 ਤੇ relevant sections of IT Act ਦੇ ਤਹਿਤ ਦਰਜ ਰਜਿਸਟਰ ਕਰ ਲਈ ਹੈ। ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਤਫਤੀਸ਼ ਅਸੀਂ ਸ਼ੁਰੂ ਕਰ ਦਿੱਤੀ ਹੈ। ਈਓ ਵਿੰਗ ਵੱਲੋਂ ਬਠਿੰਡਾ ਵੱਲੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਹੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜਿਹੜੀ ਜੋ ਵੀ ਇਹਦੇ ਪਿੱਛੇ ਸਾਰੇ ਚੈਨਲ ਹੈਗਾ ਜਾਂ ਜਿਹੜਾ ਗੈਂਗ ਆਪਰੇਟ ਕਰ ਰਿਹਾ, ਸਾਰਿਆਂ ਨੂੰ ਜਿਹੜਾ ਹੈਗਾ ਜਲਦੀ ਹੀ ਅਸੀਂ ਸਲਾਖਾਂ ਦੇ ਪਿੱਛੇ ਕਰਾਂਗੇ।
ਆਇਡੈਂਟੀਫਾਈ ਹੋਏ ਸਰ, ਕੌਣ ਲੋਕ ਸੀ ਔਰ ਕਿਵੇਂ ਟਰੈਪ ਤੇ ਲਾਉਂਦੇ ਆ?
ਡੈਫੀਨਿਟਲੀ ਜਿਹੜੇ ਇਹਦੇ ਵਿੱਚ ਕੁਝ ਸਾਡੇ ਕੋਲ ਲੀਡਸ ਹੈਗੀਆਂ ਨੇ, ਉਹਨਾਂ ਲੀਡਸ ਉੱਪਰ ਕੰਮ ਕਰ ਰਹੇ ਹਾਂ, ਜਿੱਦਾਂ ਟੈਕਨੀਕਲ ਡਿਟੇਲਸ ਹੈਗੀ ਹੈ ਜਾਂ ਉਹਨਾਂ ਨੇ ਬੈਂਕ ਖਾਤੇ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਉਹਨਾਂ ਨੇ ਪੈਸੇ ਜਿਹੜੇ ਟ੍ਰਾਂਸਫਰ ਕਰਵਾਏ ਨੇ। ਸੋ ਕੁਝ ਐਂਗਲਸ ਹੈਗੇ ਨੇ ਜਿਨ੍ਹਾਂ ਤੋਂ ਅਸੀਂ ਵਰਕ ਕਰ ਰਹੇ ਹਾਂ। ਜਲਦੀ ਹੀ ਜਿਹੜੇ ਬੰਦੇ ਨੇ ਅਸੀਂ ਆਇਡੈਂਟੀਫਾਈ ਕਰ ਲਵਾਂਗੇ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਸ ਮੁਕੱਦਮਾ ਦੇ ਵਿੱਚ ਕੀਤੀ ਜਾ ਰਹੀ ਹੈ।
ਹੈਵੀ ਅਮਾਉਂਟ ਇਨਵੈਸਟ ਕੀਤੀ ਗਈ, ਉਸ ਐਂਗਲ ਤੋਂ ਹੀ ਪੁਲਿਸ ਜਾਂਚ ਕਰ ਰਹੀ ਹੈ?
ਨਹੀਂ, ਦੇਖੋ, ਜਿਹੜੀ ਇਹ ਪਹਿਲਾਂ ਤਾਂ ਸਭ ਤੋਂ ਪਹਿਲਾ ਵਿਸ਼ਾ ਜਿਹੜਾ ਇਹ ਠੱਗੀ ਦਾ ਵਿਸ਼ਾ ਵੀ ਉਹਦੇ ਨਾਲ ਠੱਗੀ ਬੰਦੇ ਨਾਲ ਹੋਈ ਆ। ਸੋ ਸਾਡਾ ਜਿਹੜਾ ਵਿਸ਼ਾ ਹੈਗਾ ਵੀ ਠੱਗੀ ਜਿਹੜੇ ਮਾਰਨ ਵਾਲੇ ਬੰਦੇ ਕਿੱਥੋਂ ਦੇ ਨੇ, ਕੌਣ ਹੈਗੇ ਨੇ, ਕਿੱਥੋਂ ਆਪਰੇਟ ਕਰਦੇ ਨੇ, ਕਿਸ ਮਾਧਿਅਮ ਰਾਹੀਂ ਆਪਰੇਟ ਕਰਦੇ ਨੇ। ਸੋ ਸਾਰਾ ਜਿਹੜੇ ਐਂਗਲਸ ਨੇ ਉਹਨੂੰ ਕੀਤੀ ਜਾਊਗੀ, ਕਿਉਂਕਿ ਡਾਕਟਰ ਸਾਹਿਬ ਵੀ ਜਿਹੜੇ ਪੜ੍ਹੇ ਲਿਖੇ ਬੰਦੇ ਨੇ। ਸੋ ਕਿਸ ਮੋਡਿਊਲ ਰਾਹੀਂ ਆਪਰੇਟ ਕਰਦੇ ਤੇ ਕਿੱਦਾਂ ਬੰਦੇ ਨੂੰ ਝਾਂਸੇ ਦੇ ਵਿੱਚ ਫਸਾ ਕੇ ਠੱਗੀ ਮਾਰਦੇ ਨੇ, ਸੋ ਉਹਦੇ ਤੇ ਵਰਕ ਕਰ ਰਹੇ ਹਾਂ। ਜਲਦੀ ਹੀ ਇਹਨਾਂ ਬੰਦਿਆਂ ਨੂੰ ਪਛਾਣ ਕਰਕੇ ਅਸੀਂ ਅਰੈਸਟ ਕਰ ਲਵਾਂਗੇ।
ਮਾਮਲਾ ਦਰਜ ਹੋਇਆ ਸਰ, ਕੀ ਹੈ ਸਰ?
ਹਾਂ, 87 ਨੰਬਰ FIR ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਰਜਿਸਟਰ ਕਰ ਲਈ ਗਈ।